ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਅੱਜ ਜਿਹੜੇ ਤੁਹਾਡੇ ਵਾਸਤੇ ਕਾਕੇ ਬਰਾੜ ਤਿੰਨ ਆ ਕਵਰ ਕਰਨੇ ਹੈਗੇ, ਤਿੰਨਾਂ ਦੀ ਜਾਣਕਾਰੀ ਬਾਈ ਤੋਂ ਲੈ ਲੈਣੀ ਹੈਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਭਾਅ ਹੋਣਗੇ ਛੋਟੇ ਛੋਟੇ, ਜਮਾਂ ਹੀ ਲੈਣ ਦੇਣਾ, ਨਿੱਕੇ ਨਿੱਕੇ ਭਾਅ ਦੀਆਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਹੈਗੀਆਂ। ਜਿਹੜੀ ਜਿਹਦੇ ਪਸੰਦ ਆਏ ਤੁਸੀਂ ਚੋ ਕੇ ਲਿਜਾ ਸਕਦੇ ਹੋ ਜੀ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ।
ਬੋਲੋ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ। ਸਭ ਤੋਂ ਪਹਿਲਾਂ ਮੇਰੀ
ਨਾਮ ਦੱਸ ਦੀ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਵੈਸੇ ਤਾਂ ਮੈਨੂੰ ਸਾਰੇ ਭੈਣ ਭਰਾ ਮੇਰੇ ਜਾਣਦੇ ਨੇ ਡੇਲੀ, ਕਿਉਂਕਿ ਕੰਮ ਤੇ ਭਾਵੇਂ ਨਾ ਪਵੇ ਤੇ ਵੀਡੀਓ ਡੇਲੀ ਪੈਣੀ।
ਹਾਂ ਹਾਂ, ਠੀਕ ਆ। ਡੇਲੀ ਵੀਡੀਓ ਪੈਂਦੀਗਾ।
ਹਾਂਜੀ ਬਾਈ ਜੀ, ਜਿਹੜੀ ਵੈੜ ਮਤਲਬ ਕਿ ਦੂਜੇ ਸੂਏ ਪ੍ਰੈਗਨੈਂਟ ਹੈ, ਸਵਾ ਸਾਢੇ ਚਾਰਾਂ ਦੀ, ਚਾਰਾਂ ਦੀ ਚਾਰਾਂ ਦੀ ਗੱਭਣ ਹੈ ਤੇ ਗਿਆਰਾਂ ਲੀਟਰ ਦੁੱਧ ਹੈ।
ਠੀਕ ਆ, ਠੀਕ ਆ ਬਾਈ। ਚਾਰਾਂ ਦੀ ਚਾਰਾਂ ਦੀ ਮੰਨ ਕੇ ਲੈ ਲਵੇ। ਹਾਂ, ਠੀਕ ਆ ਜੀ,
ਮੈਂ ਵਰਗਾ ਦੁੱਧ ਆ ਇਹ। ਮੈਂ ਲੈ ਲਊਂਗਾ, ਤੁਸੀਂ ਇਹ ਨਹੀਂ ਕਿ ਵੀ ਗਾਂ ਲਓ, ਡਾਂ ਖੜਦੀ ਹੈ ਤੇ ਦਹੀਂ ਘਰੇ ਮੱਖਣੀ ਦਹੀਂ ਵਧੀਆ ਬਣੂਗੀ।
ਠੀਕ ਆ ਜੀ, ਠੀਕ ਆ। ਦਸ ਕਿਲੋ ਦੋ ਟਾਈਮ ਚੋ ਕੇ ਲੈ ਜਾਵੇ।
ਦੋ ਟਾਈਮ ਚੱਲ, ਚਾਰ ਟਾਈਮ ਚੋਲਣ ਭਾਵੇਂ ਯਾਰ, ਗਿਆਰਾਂ ਲੀਟਰ ਦੁੱਧ ਆ, ਤੋਰ ਕੇ ਭਾਈ ਵੀਰੇ।
ਤੋਰ ਲਈ ਬਾਈ ਮਾੜੀ ਜੀ।
ਹਾਂ
ਠੀਕ ਆ ਜੀ। ਲਓ ਵੀ ਦੋਸਤੋ, ਤੋਕੜ ਗੱਭਣ ਚੈੱਕ ਪਾਸ, ਦਸ ਗਿਆਰਾਂ ਕਿਲੋ ਦੁੱਧ ਥੱਲੇ ਦੇ ਕੰਡੇ ਵਾਲਾ, ਚਾਰਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ ਗਈ। ਘੋੜੀ ਵਰਗੀ ਵਹਿੜ ਆ, ਮੇਨਾ ਕਰਾਓ ਸੰਗ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਫੈਂਟ ਫੂਡ ਚੰਗੀ ਆ ਜੂਗੀ। ਤੇ ਵੇਲੇ ਭੱਜੂ ਭੱਜੂ ਕਰਦੀ ਆ ਬਾਈ ਕੋਲੋਂ। ਮੋੜ ਲਿਆ ਬਾਈ। ਸੋਹਣੀ ਵਹਿੜ ਆ ਗਈ, ਫੇਸ ਕੁਆਲਿਟੀ ਚੰਗੀ ਆ ਗਈ, ਕਰਾਓ ਸੰਗ ਆਗਾ, ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਹੱਥ ਦੀ ਚਵਾਈ ਵਾਲਾ ਸੋਹਣਾ ਥਾਣਾ ਮੁੱਠੀ ਵਾਲਾ। ਮੁੱਲ ਉਹ ਛੋਟਾ ਜਿਹਾ ਇਹਦਾ ਜਮਾ ਲੈਣ ਦੇਣ ਵਾਲਾ। ਜੇ ਕੋਈ ਵੀ ਸਰਾ ਸਰਾ ਸਾਂਭ ਲੂਗਾ, ਗਾਂ ਵੀ ਚੰਗੇ ਪੈਸੇ ਦੇ ਜੂਗੀ ਇਹ। ਤੋਕੜ ਗੱਭਣ ਚੈੱਕ ਪਾਸ ਆਈ ਕੋਈ ਮੁੱਲ ਬੜਾ ਫਿਰ ਇਹਦਾ।
ਬਾਈ, ਚੈੱਕ ਪਾ ਤੋਕੜ ਕੇ ਬਣਾ, ਨਾਲ ਤਾਂ ਗਾਂ ਰੁਪਈਏ ਕੱਢ ਜਾਂਦੇ ਆ, ਨਾਲੇ ਭਲਾ ਚਾਰ ਮਹੀਨੇ ਬਈ ਦੁੱਧ ਪੀ ਚੱਲੇ ਹੋਰ, ਜਾਂ ਦਿਨ ਦੇ ਦਿਨ ਤੱਕ ਦੁੱਧ ਪੀ ਚੱਲੇ।
ਠੀਕ ਆ ਜੀ। ਹਾਂ, ਹੁਣ ਚਾਰ ਮਹੀਨੇ ਤਿੰਨ ਮਹੀਨੇ ਖਲਾ ਖੁੱਲੇ ਚੋਲੂ। ਹਾਂ ਹਾਂ ਭਾਈ, ਗਰਮੀਆਂ ਵਾਲਾ ਤੋਹਫਾ ਹੀ ਆ।
ਹਾਂ, ਮੁੱਲ ਬਾਈ ਇਹਦਾ ਚੁਤਾਲੀ ਹਜ਼ਾਰ ਚੋਂ ਬਹਾਨਾ।
ਠੀਕ ਆ ਬਾਈ।
ਹਾਂ,
ਆ ਦੋ ਨੰਬਰ ਤੇ ਆ।
ਦੋ ਨੰਬਰ ਦਸ ਲੀਟਰ ਦੁੱਧ ਹੈ ਤੇ ਮੰਨ ਕੇ ਚਲੋ ਚਲੋ ਝੱਗ ਮਾਰ ਕੇ ਨੌ ਲਿਖ ਦੂੰ ਸਟਾਮ ਤੇ।
ਠੀਕ ਆ ਜੀ, ਠੀਕ ਆ,
ਠੀਕ ਹੈ ਜੀ। ਇਹਦਾ ਝੱਗ ਠੰਡੀ ਕਰਕੇ ਬਾਲਟੀਆਂ 'ਚ ਤੇ ਫੇਰ ਲੀਟਰ ਮਾਰਦੇ ਹੁੰਦੇ ਆ।
ਠੀਕ ਆ ਬਾਈ,
ਕੋਈ ਭੈਣ ਭਰਾ ਜਿੰਨੇ ਲਗਾਏ ਆ, ਪਹਿਲਾਂ ਤੋਂ ਠਾਰਦੇ ਆ, ਝੱਗ ਮਾਰ ਕੇ ਫੇਰ ਦਿੰਦੇ ਆ।
ਠੀਕ ਆ ਜੀ, ਠੀਕ ਆ ਬਾਈ,
ਇਹ ਨਹੀਂ ਝੱਗ ਨਹੀਂ ਭਰ ਭਰ ਗਣਾ ਦਿੰਦੇ ਤੇ ਅਗਲੇ ਨੂੰ ਲੈਣ ਦੇ ਨੂੰ ਕੋਈ ਗੱਲਾਂ 'ਚ ਵੱਡੀ, ਉਹ ਨਹੀਂ ਕੰਮ ਇੱਥੇ ਹੁੰਦਾ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ। ਨੌ ਲੀਟਰ ਕੋਈ ਮਰਜੀ।
ਮੈਂ ਦਸ ਕਿਲੋ ਕੜੀ ਨੌ ਲੀਟਰ ਲੈ ਕੇ ਦਊਂ, ਜਿਹਦਾ ਮੁੱਲ ਅਠਾਈ ਹਜ਼ਾਰ ਹੈ।
ਠੀਕ ਆ, ਠੀਕ ਆ ਜੀ। ਦੋਸਤੋ, ਮੈਂ ਤੁਹਾਨੂੰ ਵੀਡੀਓ ਸ਼ੁਰੂ ਸਟਾਰਟਿੰਗ 'ਚ ਹੀ ਕਹਿੰਦਾ ਸੀਗਾ ਵੀ ਪਾ ਹੋਣਗੇ ਨਿੱਕੇ ਨਿੱਕੇ। ਤੁਸੀਂ ਆਮ ਨਿੱਤ ਵੀਡੀਓ ਵੇਹਣੇ ਆਗੇ, ਲੋਕੀ ਸੱਤ ਸੱਤ ਕਿਲੋ ਵਾਲੇ ਵੀਹ ਪੱਚੀ ਪੱਚੀ ਹਜ਼ਾਰ ਮੰਗਦੇ ਲੋਕ ਇੱਥੇ।
ਚਵਾਈ ਨੰਬਰ ਇੱਕ
ਚਵਾਈ ਇੱਕ ਨੰਬਰ, ਥਣਾ ਥਣਾ ਦੀ ਬਾਈ ਗਾਰੰਟੀ ਹੋਊ, ਥਣਾ ਦੀ ਫੁੱਲ ਗਾਰੰਟੀ ਹੋਊਗੀ।
ਫੁੱਲ।
ਹੱਥੀ ਚਵਾਈ ਵਾਲਾ ਗੁਲਾਬੀ ਥਾਣਾ ਗਾ, ਐਰ ਸ਼ਹਿਰ ਬਰੀਡ 'ਚ ਪੈਂਦੀ ਹੈਗੀ। ਮੁੱਲ ਜਮਾ ਜੇ ਅਠਾਈ ਹਜ਼ਾਰ ਰੁਪਈਆ। ਮੋੜ ਲਿਆ ਬਾਈ ਬਸ।
ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਕਿਤੇ ਵੇਖ ਸਕਦੇ। ਸੋਹਣੀ ਵਹਿੜ ਆ ਗਈ, ਫੇਸ ਕੁਆਲਿਟੀ ਸੋਹਣੀ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਹੈਗਾ। ਨੌ ਕਿਲੋ ਦੁੱਧ ਠਾਰ ਕੇ ਤੁਸੀਂ ਭਲਾ ਚਾਰ ਡੰਡੇ ਮਾਰ ਕੇ ਆਪਦਾ ਲੈ ਜਿਓ। ਮੁੱਲ ਜੀ ਤਾਂ ਜਮਾ ਜੈ ਅਠਾਈ ਹਜ਼ਾਰ ਰੁਪਈਆ।
ਦੋ ਮਿੰਟ ਰੁਕ ਜਾ ਯਾਰ, ਇੱਕ ਮਿੰਟ ਵੀਡੀਓ ਪਾਈ। ਹਾਂਜੀ,
ਹਾਂ, ਤਿੰਨ ਨੰਬਰ ਤੇ ਆ ਬਾਈ।
ਤਿੰਨ ਨੰਬਰ ਤੇ। ਹਾਂਜੀ, ਤਿੰਨ ਨੰਬਰ ਤੇ ਬਾਈ ਜੀ ਦੁੱਧ ਛੇ ਕਿਲੋ ਆ, ਪੰਜ ਦੇ ਪੰਜ ਲੈ ਕੇ ਦਊਂਗਾ।
ਠੀਕ ਆ ਬਾਈ।
ਠੀਕ ਹੈ, ਢੱਕ ਉਹੀ ਗੱਲ ਮੈਂ ਕਹਿੰਦਾ ਵੀ ਆਪਾਂ ਲੰਮਾ ਸਮਾਂ ਚੱਲਣਾ ਵੀ ਇਹਦਾ ਮਨ ਖੁਸ਼ ਹੋ ਜਾਏ, ਜਿਹਦਾ ਮੁੱਲ ਅੱਠ ਹਜ਼ਾਰ ਰੁਪਈਆ ਹੈ।
ਹਾਂਜੀ ਹਾਂਜੀ ਠੀਕ ਆ, ਆਹ ਤੋਹਫਾ ਹੀ ਕਰਤਾ ਹੈ।
ਹਾਂਜੀ, ਅੱਠ ਹਜ਼ਾਰ ਦਾ ਕੁੱਕੜ ਨਹੀਂ ਹੁੰਦਾ ਸੀਲ।
ਠੀਕ ਆ ਜੀ।
ਹਾਂ, ਨਾ ਬੱਕਰੀ ਆਉਂਦੀ ਹੈ ਬਾਈ, ਤੋਰ ਕੇ ਵਾ ਵੈੜ।
ਠੀਕ ਆ, ਤੋਰ ਤੋਰ ਯਾਰ। ਠੀਕ ਆ।
ਠੀਕ ਹੈ ਜੀ, ਤੇ ਵੈੜ ਪੂਰੀ ਰੰਗ ਬਾਜ ਆ ਵੈੜ।
ਲਓ ਦੋਸਤੋ, ਠੀਕ ਆ। ਲਓ ਜੀ ਦੋਸਤੋ, ਜੇ ਕੋਈ ਚੰਗੀ ਸੁਭਾਅ ਸੇਵਾ ਸੰਭਾਲ ਬੰਦਾ ਲੈ ਜਾਂਦਾ ਵਾ, ਆਹ ਤਾਂ ਮੁਫਤ ਵਾਲੇ ਭਾਈ ਆ।
ਹਾਂ, ਦੋ ਕਿਲੋ ਦੁੱਧ
ਛੇ ਕਿਲੋ ਦੁੱਧ ਪੰਜ ਮੰਨ ਕੇ ਲੈ ਜਿਓ, ਨਾਲ ਦੁੱਧ ਸਿਰਫ ਅੱਠ ਹਜ਼ਾਰ। ਇੱਥੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ, ਤਾਂ ਫਿਰ ਵਹਿੜ ਆ ਗਈ, ਨਾਲ ਦੁੱਧ ਆ ਤੇ ਪੰਜ ਛੇ ਕਿਲੋ ਅੱਠ ਹਜ਼ਾਰ ਦੀ। ਇਹ ਤੋਂ ਸਸਤੀ ਮੈਂ ਤਾਂ ਨਹੀਂ ਤੁਹਾਨੂੰ ਕਿ ਦੇਣੀ ਹੈ ਦੁੱਧ ਵਾਲੀ ਵਹਿੜ ਆ।
ਬੋਦੀ ਆ, ਨਿੱਕਾ ਨਿੱਕਾ ਕੰਨ, ਅੱਖ ਮੋਟੀ ਵੇ ਬਰੀਡ ਹੈ।
ਬੋਦੀ ਹਾਂ ਬੇ ਤੇ ਵੇਖ ਸਕਦੇ ਤੁਸੀਂ। ਲੈ ਚੱਲ ਬਾਈ, ਅੱਠ ਹਜ਼ਾਰ ਦੀ ਜਮਾ ਜਾਇਜ਼ ਭਾਅ ਦੀ ਕਾਕੇ ਬਰਾੜ ਤੁਹਾਨੂੰ ਭਾ ਸਾਰੇ ਹੋਣਗੇ ਨਿੱਕੇ ਨਿੱਕੇ। ਮੋੜ ਲਿਆ ਮੋੜ ਲਿਆ ਬਸ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਬਾਈ ਸਕਰੀਨ ਤੇ ਚੱਲੀ ਜਾਣਾ। ਬਾਕੀ ਬਈ ਬਾਈ ਦੇ ਘਰੇ ਵਿਜ਼ਿਟ ਕਰੋਗੇ, ਤੁਹਾਡੀ ਮਰਜ਼ੀ ਆ, ਤੁਸੀਂ ਦੋ ਟਾਈਮ ਚੋਣੀ ਆ, ਤੁਹਾਡੀ ਮਰਜ਼ੀ ਤੁਸੀਂ ਚਾਰ ਟਾਈਮ ਚੋਣੀ ਹੈਗੀ। ਜਮਾ ਜਾਇਜ਼ ਮੁੱਲ ਅੱਠ ਹਜ਼ਾਰ ਰੁਪਈਆ, ਛੇ ਕਿਲੋ ਦੁੱਧ ਪੰਜ ਮੰਨ ਕੇ ਲੈ ਜਿਓ। ਅੱਜ ਦੀ ਵੀਡੀਓ 'ਚ ਕਾਕੇ ਬਾਈ ਤਿੰਨ ਆਏ ਤਿੰਨ ਜਾ ਕੇ ਤੁਹਾਨੂੰ ਲੈਤੀ ਹੈਗੀ। ਜਿਹਦੇ ਪਸੰਦ ਆਵੇ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।